ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ, ਤਰੱਕੀ ਦੇਵੇ। ਤੇ ਆਪਾਂ ਤੁਹਾਡੇ ਨਾਲ ਅੱਜ ਗੱਲ ਕਰਦੇ ਆਂ ਵੀ ਆਪਣੇ ਪਰਮਾਤਮਾ ਤੋਂ ਬਿਨਾਂ ਕਿਸੇ ਨੂੰ ਵੀ ਸਫਾਈ ਨਾ ਦਿਓ, ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਸੇ ਨੂੰ ਸਫਾਈ ਨਾ ਦਿਓ, ਕਿਉਂਕਿ ਆਪਾਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਏ ਹਾਂ ਤੇ ਉਹਦੀ ਹਜ਼ੂਰੀ ਦੇ ਵਿੱਚ ਹੀ ਜਾਣਾ ਹੈ, ਫਿਰ ਕਿਉਂ ਕਿਸੇ ਦੇ ਮੂਹਰੇ ਝੁਕੀਏ? ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਜਦੋਂ ਆਪਾਂ ਲੋਕਾਂ ਨੂੰ ਸਫਾਈਆਂ ਦੇਣ ਦੇ ਚੱਕਰ 'ਚ ਲੱਗ ਜਾਂਦੇ ਹਾਂ ਨਾ, ਤਾਂ ਆਪਣੀ ਜ਼ਿੰਦਗੀ ਤਹਿਸ ਤੋਂ ਨਹਿਸ ਹੋ ਜਾਂਦੀ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਲੋਕਾਂ ਨੂੰ ਸਫਾਈਆਂ ਤਾਂ ਕਦੇ ਹੀ ਨਾ ਦਿਓ, ਕਦੀ ਨਾ ਦਿਓ। ਜੋ ਸੋਚਦਾ ਤੁਹਾਡੇ ਬਾਰੇ ਸੋਚੀ ਜਾਣ ਦਿਓ। ਤੁਸੀਂ ਸਫਾਈ ਸਿਰਫ ਆਪਣੇ ਪਰਮਾਤਮਾ ਨੂੰ ਦੇਣੀ ਆ। ਜਿਸ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਸਿਰਫ ਉਹਨੂੰ ਸਫਾਈ ਦੇਣੀ ਆ, ਬਾਕੀਆਂ ਦੀਆਂ ਤੁਸੀਂ ਪਰਵਾਹਾਂ ਹੀ ਛੱਡ ਦਿਓ। ਕਿਉਂਕਿ ਜਿਹੜਾ ਸੋਨਾ ਹੁੰਦਾ, ਸੋਨੇ ਨੂੰ ਵੀ ਅੱਗ ਦੇ ਵਿੱਚ ਤਪਾ ਕੇ, ਢਾਲ ਕੇ ਫਿਰ ਉਹਦਾ ਗਹਿਣਾ ਬਣਾਇਆ ਜਾਂਦਾ। ਸੋ ਸੇਮ ਚੀਜ਼ ਆਪਣੀ ਲਾਈਫ ਹੁੰਦੀ ਆ, ਆਪਾਂ ਨੂੰ ਵੀ ਹਰ ਇੱਕ ਚੀਜ਼ ਦੇ ਵਿੱਚ ਦੀ ਟੱਪਣਾ ਪੈਂਦਾ ਗਾ। ਇਹ ਨਹੀਂ ਹੁੰਦਾ ਵੀ ਕੋਈ ਬੰਦਾ ਮੱਚਦੀ ਅੱਗ ਵਿੱਚੋਂ ਲੰਘ ਜਾਂਦਾ ਤੇ ਉਹ ਸੋਨਾ ਹੁੰਦਾ, ਠੀਕ ਹੈ ਜੀ। ਕਈ ਲੋਕ ਐਸੀਆਂ ਗੱਲਾਂ ਤੋਂ ਗੁਜ਼ਰ ਰਹੇ ਹੁੰਦੇ ਵੀ ਉਹ ਅੱਗ ਨਾਲੋਂ ਵੱਧ ਬੰਦੇ ਨੂੰ ਅੰਦਰੋਂ ਅੰਦਰ ਹੀ ਸਾੜ ਦਿੰਦੀਆਂ, ਵੀ ਐਡੀ ਪਾਵਰਫੁੱਲ ਹੁੰਦੀ ਹੈ ਕਿਸੇ ਦੀ ਟੈਨਸ਼ਨ, ਵੀ ਆਪਾਂ ਨੂੰ ਕੋਈ ਤੰਗ ਕਰ ਰਿਹਾ ਜਾਂ ਆਪਾਂ ਨੂੰ ਕੋਈ ਟੈਨਸ਼ਨ ਦੇ ਰਿਹਾ, ਕਿਸੇ ਪ੍ਰਤੀ ਦੇ ਰਿਹਾ ਟੈਨਸ਼ਨ, ਉਹ ਟੈਨਸ਼ਨ ਵੀ ਆਪਾਂ ਨੂੰ ਅੰਦਰੋਂ ਅੰਦਰ ਹੀ ਖਾ ਜਾਂਦੀ ਹੈ। ਚੰਗੇ ਹੋਣ ਦੇ ਚੱਕਰ 'ਚ ਨਾ ਆਪਾਂ ਸਭ ਕੁਝ ਭੁੱਲ ਜਾਂਦੇ ਹਾਂ, ਆਪਦੀ ਜ਼ਿੰਦਗੀ ਜਿਉਣੀ ਭੁੱਲ ਜਾਂਦੇ ਹਾਂ, ਖਾਣਾ ਪੀਣਾ ਭੁੱਲ ਜਾਂਦੇ ਹਾਂ, ਪਰ ਫਿਰ ਵੀ ਆਪਾਂ ਜਿੱਤ ਨਹੀਂ ਸਕਦੇ ਇਸ ਸੰਸਾਰ ਨੂੰ। ਮੈਂ ਪਹਿਲਾਂ ਸੁਣਦੀ ਸੀ ਇਹ ਗੱਲਾਂ, ਹੁਣ ਮੇਰੇ ਨਾਲ ਵੀ ਹੋ ਰਹੀਆਂ, ਕਿਉਂਕਿ ਜਿੰਨਾ ਆਪਾਂ ਕਿਸੇ ਨੂੰ ਸਫਾਈ ਦੇਵਾਂਗੇ, ਉਨਾ ਹੀ ਬੰਦਾ ਤੁਹਾਨੂੰ ਤੰਗ ਕਰਦਾ, ਤੁਹਾਡੇ ਸਿਰ 'ਤੇ ਚੜ੍ਹਦਾ। ਜਦੋਂ ਤੁਸੀਂ ਬੇਪਰਵਾਹ ਹੋ ਕੇ ਜਿਊਂਗੇ, ਉਦੋਂ ਤੁਹਾਨੂੰ ਕੋਈ ਤੰਗ ਨਹੀਂ ਕਰਦਾ। ਇਹ ਦੁਨੀਆ ਦਾ ਦਸਤੂਰ ਬਣ ਚੁੱਕਿਆ ਜੀ। ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ, ਅਕਾਲ ਪੁਰਖ ਵਾਹਿਗੁਰੂ ਅੱਗੇ ਤੁਸੀਂ ਸਫਾਈਆਂ ਦਿਆ ਕਰੋ, ਕਿਉਂਕਿ ਉਹਨਾਂ ਨੇ ਆਪਣਾ ਲੇਖਾ ਜੋਖਾ ਲੈਣਾ। ਦੇਖੋ, ਲੋਕਾਂ ਦੇ ਵੱਸ ਤਾਂ ਹੈ ਨਹੀਂ। ਜਦੋਂ ਲੋਕ ਤੁਹਾਡੇ ਨਾਲ ਮਿਲ ਜੁਲ ਕੇ ਰਹਿਣਾ ਪਸੰਦ ਨਹੀਂ ਕਰਦੇ, ਤੁਹਾਨੂੰ ਚੰਗਾ ਨਹੀਂ ਸਮਝਦੇ, ਫਿਰ ਤੁਸੀਂ ਕੀ ਲੈਣਾ ਕਿਸੇ ਨੂੰ ਸਫਾਈਆਂ ਦੇ ਕੇ, ਹੈ ਨਾ? ਦੇਖੋ ਜੀ, ਇੱਕ ਦਿਲਚਸਪੀ ਹੁੰਦੀ ਆ ਵੀ ਬੰਦਾ ਕਿਤੇ ਰਹਿਣਾ ਚਾਹੁੰਦਾ ਜਾਂ ਕਿਸੇ ਨਾਲ ਰਹਿਣਾ ਚਾਹੁੰਦਾ ਜਾਂ ਉਹ ਫੈਮਿਲੀ 'ਚ ਰਹਿਣਾ ਚਾਹੁੰਦਾ ਜਾਂ ਉਹ ਅਲੱਗ ਰਹਿਣਾ ਚਾਹੁੰਦਾ, ਉਹ ਆਪਦਾ ਉਹਦਾ ਆਪਦਾ ਮੈਟਰ ਹੁੰਦਾ, ਹੈ ਨਾ। ਪਰ ਸਭ ਤੋਂ ਵੱਡੀ ਮੇਨ ਗੱਲ ਇਹ ਹੈ ਵੀ ਜਦੋਂ ਤੁਹਾਡੀ ਅੰਤਰਾਤਮਾ ਖੁਸ਼ ਹੈ ਨਹੀਂ ਨਾ, ਤੇ ਤੁਸੀਂ ਫਿਰ ਵੀ ਕਿਸੇ ਨਾ ਕਿਸੇ ਲਈ ਆਪਦੀਆਂ ਮਤਲਬ ਸਫਾਈਆਂ ਦਿੰਦੇ ਰਹਿੰਦੇ ਹੋ। ਆਏ ਆ ਜੀ, ਆਹ ਆਏ ਆ ਜੀ, ਮੂਹਰਲਾ ਤੁਹਾਨੂੰ ਜ਼ੀਰੋ ਸਮਝਦਾ। ਜ਼ੀਰੋ ਆਪਾਂ ਨੂੰ ਕਿਉਂ ਸਮਝਦਾ, ਤੁਹਾਨੂੰ ਕੁਛ ਪਤਾ? ਉਹ ਜ਼ੀਰੋ ਆਪਾਂ ਨੂੰ ਤਾਂ ਸਮਝਦਾ, ਆਪਾਂ ਪਾਗਲ ਹੁੰਦੇ ਹਾਂ। ਆਪਾਂ ਕਿਸੇ ਨੂੰ ਸਮਝਾਉਣ ਲੱਗ ਜਾਈਏ ਜਾਂ ਕਿਸੇ ਦੀ ਕੇਅਰ ਕਰਨ ਲੱਗ ਜਾਈਏ ਜਾਂ ਆਪਾਂ ਦਿਲੋਂ ਕਿਸੇ ਨੂੰ ਪਿਆਰ ਹੀ ਕਰਨ ਲੱਗ ਜਾਈਏ, ਆਪਾਂ ਉਹ ਬੰਦੇ ਦੀ ਕੇਅਰ ਕਰਦੇ ਹਾਂ। ਕੋਈ ਵੀ ਰਿਸ਼ਤਾ, ਆਪਾਂ ਰਿਸ਼ਤੇ ਦਾ ਕਿਸੇ ਦਾ ਨਾਂ ਨਹੀਂ ਲੈਂਦੇ, ਰਿਸ਼ਤੇ ਤਾਂ ਬਹੁਤ ਤਰ੍ਹਾਂ ਦੇ ਹੁੰਦੇ ਆ।
ਅਤੇ ਮੂਹਰਲਾ ਸ਼ਖਸ ਤੁਹਾਨੂੰ ਸਮਝ ਨਹੀਂ ਰਿਹਾ। ਮੂਹਰਲੇ ਨੂੰ ਲੱਗਦਾ ਵੀ ਇਹ ਬੰਦਾ ਤਾਂ ਢੋਂਗ ਕਰਦਾ, ਇਹ ਬੰਦਾ ਤਾਂ ਢੋਂਗੀ ਹੈ, ਹੈ ਨਾ, ਵੀ ਆਪਾਂ ਇਹ ਤੋਂ ਸਫਾਈਆਂ ਲੈ ਦੇ ਕੇ ਕੀ ਲੈਣਾ। ਮੈਂ ਕਹਿੰਦੀ ਉੱਥੇ ਸਫਾਈਆਂ ਕਦੇ ਵੀ ਨਾ ਦਿਓ। ਜਿੱਥੇ ਮੇਰੇ ਕੋਲ ਤਾਂ ਇੱਕੋ ਹੀ ਗੱਲ ਹੈ ਜੀ, ਜਿੱਥੇ ਤੁਹਾਡੀ ਕਦਰ ਨਹੀਂ ਨਾ, ਉੱਥੇ ਸਫਾਈਆਂ ਬਿਲਕੁਲ ਨਾ ਦਿਓ, ਕਿਉਂਕਿ ਸਫਾਈਆਂ ਦੇਣ ਦੇ ਚੱਕਰ 'ਚ ਤੁਸੀਂ ਆਪਦੀ ਜਿਹੜੀ ਰਹਿੰਦੀ ਖੂੰਹਦੀ ਕਦਰ ਆ, ਉਹ ਵੀ ਖੋਹ ਲੈਂਦੇ ਹੋ। ਅਤੇ ਜਿਨ੍ਹਾਂ ਨੇ ਤੁਹਾਡੀ ਕਦਰ ਨਹੀਂ ਜਾਣਨੀ ਨਾ, ਤੇ ਨਹੀਂ ਜਾਣਨੀ, ਚਾਹੇ ਤੁਸੀਂ ਜੋ ਮਰਜ਼ੀ ਕਰੋ। ਜੋ ਮਰਜ਼ੀ ਦਾ ਮਤਲਬ ਮੇਰਾ ਇਹ ਹੈ ਵੀ ਚਾਹੇ ਤੁਸੀਂ ਅੱਗ ਮਚਾ ਕੇ ਉਹਦੇ ਵਿੱਚ ਖੜ੍ਹ ਜਾਓ ਵੀ ਯਾਰ ਨਹੀਂ, ਮੈਂ ਇੱਦਾਂ ਦਾ ਨਹੀਂ ਹੈਗਾ, ਮੈਂ ਸਹੀ ਹਾਂ, ਮੈਂ ਆਇਆ ਆਇਆ, ਉੱਥੇ ਵੀ ਤੁਹਾਡੇ 'ਤੇ ਉਂਗਲਾਂ ਚੱਕੀਆਂ ਜਾਣਗੀਆਂ, ਉੱਥੇ ਵੀ ਤੁਹਾਨੂੰ ਕਿਹਾ ਜਾਣਾ ਵੀ ਇਹ ਤਾਂ ਢੰਗ ਕਰ ਰਿਹਾ। ਫਿਰ ਕਿਉਂ ਕਿਸੇ ਨੂੰ ਸਫਾਈਆਂ ਦੇਣ ਦੇ ਚੱਕਰ 'ਚ ਤੁਸੀਂ ਆਪਣੀ ਜ਼ਿੰਦਗੀ ਬਰਬਾਦ ਕੀਤੀ ਹੈ? ਜੈਸੀ ਰੱਬ ਨੇ ਦਿੱਤੀ ਹੈ ਜ਼ਿੰਦਗੀ ਹੰਢਾਓ। ਕੋਈ ਤੁਹਾਡੇ ਨਾਲ ਰਹਿਣਾ ਚਾਹੁੰਦਾ ਰਵੇ, ਕੋਈ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦਾ ਨਾ ਰਵੇ। ਦੁਨੀਆ 'ਤੇ ਇਕੱਲੇ ਆਏ ਆ ਅਤੇ ਇਕੱਲਿਆਂ ਨੇ ਜਾਣਾ, ਫਿਰ ਕਿਉਂ ਕਿਸੇ ਦਾ ਸਾਥ ਭਾਲਦੇ ਹੋ? ਮੈਂ ਕਹਿੰਦੀ ਹਾਂ, ਜਿਸ ਰਿਸ਼ਤੇ 'ਚ ਤੁਹਾਨੂੰ ਮਿੰਨਤਾਂ ਕਰਨੀਆਂ ਪੈਣ ਵੀ ਤੂੰ ਐਂ ਕਰੋ ਜੀ, ਤੁਸੀਂ ਐਂ ਨਹੀਂ ਕਰਨਾ, ਬਾਹ ਕਰੋ, ਤੁਸੀਂ ਤਾਂ ਕਰ ਰਹੇ ਹੁੰਦੇ ਹੋ ਕੇਅਰ ਜਾਂ ਟੈਨਸ਼ਨ ਕਰ ਰਹੇ ਹੋ ਵੀ ਐ ਨਾ ਹੋ ਜੇ, ਐ ਨਾ ਹੋ ਜੇ। ਮੂਹਰਲਾ ਸ਼ਖਸ ਤੁਹਾਡੇ ਲਈ ਇਹ ਸੋਚਦਾ ਵੀ ਇਹ ਬੰਦਾ ਮੈਨੂੰ ਤੰਗ ਹੀ ਕਰੀ ਜਾਂਦਾ, ਇਹ ਮੈਨੂੰ ਡਿਸਟਰਬਲੇਸ਼ਨ ਹੀ ਦੇਈ ਜਾਂਦਾ। ਫਿਰ ਮੈਂ ਕਹਿੰਦੀ ਹਾਂ, ਤੁਹਾਨੂੰ ਉੱਥੇ ਫਾਇਦਾ ਹੀ ਨਹੀਂ ਕੋਈ। ਉਦੋਂ ਚੰਗਾ ਤੁਸੀਂ ਰੱਬ ਦਾ ਨਾਮ ਲਵੋ, ਓਨੇ ਟਾਈਮ 'ਚ ਰੱਬ ਦਾ ਨਾਮ ਲਵੋ, ਰੱਬ ਤਾਂ ਤੁਹਾਡਾ ਥੋੜ੍ਹਾ ਥੋੜ੍ਹਾ ਜਪਿਆ ਨਾਮ ਵੀ ਤੁਹਾਡੇ ਕੰਮ ਆ ਜਾਂਦਾ। ਪਰ ਕਿਸੇ ਨੂੰ ਦੇਖੋ ਜੀ, ਦੁਨੀਆ ਜਿੱਥੋਂ ਤੱਕ ਮੈਂ ਸਮਝੀ ਹੈ, ਮੈਂ ਤਾਂ ਇਹੀ ਸਮਝੀ ਹੈ, ਤੁਹਾਡਾ ਨਹੀਂ ਮੈਨੂੰ ਪਤਾ, ਵੀ ਦੁਨੀਆ ਨੂੰ ਜਿੰਨਾ ਮਰਜ਼ੀ ਸਮਝਾ ਲਓ ਤੁਸੀਂ, ਉਹਨਾਂ ਨੇ ਆਪਦੀ ਮਰਜ਼ੀ ਹੀ ਕਰਨੀ ਹੁੰਦੀ ਹੈ। ਆਪਣੇ ਵਰਗੇ ਪਾਗਲ ਬੇਵਕੂਫ ਲੋਕਾਂ ਨੂੰ ਇਹ ਹੁੰਦਾ ਵੀ ਅਸੀਂ ਸਮਝਾ ਰਹੇ ਹਾਂ ਜਾਂ ਕੋਈ ਸਾਡੇ ਪਿੱਛੇ ਸਮਝੂਗਾ ਜਾਂ ਸਮਝੂਗਾ ਨਹੀਂ। ਇਹ ਗੱਲਾਂ ਨਹੀਂ ਹੁੰਦੀਆਂ ਵੀ ਇਹ ਮੈਂ ਨਹੀਂ ਮੰਨਦੀ ਇਹਨਾਂ ਗੱਲਾਂ ਨੂੰ। ਸਮਾਂ ਨਾ ਬਰਬਾਦ ਕਰੋ ਕਿਸੇ ਨੂੰ ਸਮਝਾਉਣ ਦੇ ਚੱਕਰ 'ਚ। ਨਾ ਤਾਂ ਕੋਈ ਤੁਹਾਡੀ ਅੱਜ ਗੱਲ ਸੁਣਦਾ, ਨਾ ਤੁਹਾਡੀ ਕੋਈ ਕੱਲ੍ਹ ਸੁਣਦਾ, ਫਿਰ ਕਿਉਂ ਸਮਾਂ ਬਰਬਾਦ ਕਰਦੇ ਹੋ? ਜਿਹਨੇ ਜਿੱਥੇ ਜਾਣਾ ਉਹਨੂੰ ਜਾਣ ਦਿਓ। ਕੋਈ ਵੀ ਰਿਸ਼ਤਾ, ਕਿਸੇ ਵੀ ਰਿਸ਼ਤੇ ਨੂੰ ਤੁਸੀਂ ਬੰਨ੍ਹ ਕੇ ਨਹੀਂ ਰੱਖ ਸਕਦੇ, ਇੱਕ ਤਾਂ ਮੈਥੋਂ ਇਹ ਲਿਖਾ ਲਿਓ, ਕਿਉਂਕਿ ਇਹ ਉਲਟ ਹੋ ਚੁੱਕਿਆ ਕੰਮ। ਜਿਹਦੀ ਤੁਸੀਂ ਰਿਸਪੈਕਟ ਕਰੋਗੇ, ਉਹ ਬੰਦਾ ਤੁਹਾਨੂੰ ਘਟੀਆ ਸਮਝੂਗਾ, ਜਿਹਨੂੰ ਤੁਸੀਂ ਛਿੱਤਰ ਖਿੱਚ ਕੇ ਰੱਖੋਗੇ, ਉਹ ਬੰਦਾ ਤੁਹਾਨੂੰ ਚੰਗਾ ਸਮਝੂਗਾ। ਇਹ ਦਸਤੂਰ ਆ ਗਿਆ ਵੀ ਅੜਬ ਬੰਦੇ ਦੀ ਦੁਨੀਆ ਇੱਥੇ, ਨਰਮ ਨੂੰ ਕੋਈ ਨਹੀਂ ਪੁੱਛਦਾ। ਜੇ ਕੋਈ ਬੰਦਾ ਚੁੱਪ ਕਰਕੇ ਸਹਿਣ ਕਰ ਰਿਹਾ ਤਾਂ ਉਹਨੂੰ ਪਾਗਲ ਹੀ ਸਮਝਿਆ ਜਾਂਦਾ ਵੀ ਤਾਂ ਪਾਗਲ ਹੈ, ਇਹਨੂੰ ਕਿਹੜਾ ਪਤਾ, ਕਾਸੇ ਦਾ ਵੀ ਨਹੀਂ ਪਤਾ। ਪਤਾ ਸਾਰਾ ਹੁੰਦਾ ਵੀਰੇ, ਸਾਰਾ ਪਤਾ ਹੁੰਦਾ, ਪਰ ਉਹ ਬੰਦਾ ਪਤਾ ਨਹੀਂ ਕਿਹੜੀਆਂ ਗੱਲਾਂ ਨੂੰ ਲੈ ਕੇ ਚੁੱਪ ਹੋ ਜਾਂਦਾ, ਸੋਚਦਾ ਵੀ ਛੱਡ ਖਹਿੜਾ, ਛੱਡ ਖਹਿੜਾ। ਆਹ ਛੱਡ ਖਹਿੜੇ ਦੇ ਚੱਕਰ 'ਚ ਬੰਦਾ ਕਿਸੇ ਨੂੰ ਸਿਰ 'ਤੇ ਚੜ੍ਹਾ ਲੈਂਦਾ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਸਾਹਮਣੇ ਵਾਲੇ ਨੂੰ ਬੇਵਕੂਫ ਨਾ ਸਮਝਿਆ ਕਰੋ। ਉਹਨੂੰ ਸਾਰਾ ਪਤਾ ਹੁੰਦਾ ਵੀ ਤੁਸੀਂ ਕਿੱਥੇ ਹੋ, ਕੀ ਕਰ ਰਹੇ ਹੋ, ਕੀ ਤੁਸੀਂ ਕਰਨਾ ਚਾਹੁੰਦੇ ਹੋ, ਕੀ ਤੁਹਾਡੀ ਫੀਲਿੰਗ ਆ। ਸਾਹਮਣੇ ਵਾਲੇ ਪਰਸਨ ਨੂੰ ਸਾਰਾ ਪਤਾ ਹੁੰਦਾ, ਬਟ ਉਹ ਬੋਲਣਾ ਨਹੀਂ ਚਾਹੁੰਦਾ ਹੁੰਦਾ। ਉਹ ਚੁੱਪ ਕਰਕੇ ਰਿਸ਼ਤੇ ਨਿਭਾਉਣਾ ਚਾਹੁੰਦਾ ਹੁੰਦਾ ਵੀ ਯਾਰ ਨਿਭੀ ਜਾਣ ਰਿਸ਼ਤੇ, ਜਿੱਦਾਂ ਮਰਜ਼ੀ ਨਿਭੀ ਜਾਣ, ਆਪਾਂ ਬੋਲ ਕੇ ਕੀ ਲੈਣਾ। ਕਿਉਂਕਿ ਉਹਦੇ ਹੋਰ ਵੀ ਕੰਨ ਹੱਸਦੇ ਜਦੋਂ ਤੁਸੀਂ ਉਹਨੂੰ ਸਾਹਮਣੇ ਵਾਲੇ ਪਰਸਨ ਨੂੰ ਬੇਵਕੂਫ ਬਣਾ ਰਹੇ ਹੁੰਦੇ ਹੋ। ਪਤਾ ਉਹਨੂੰ ਸਾਰਾ ਹੁੰਦਾ, ਪਰ ਉਹ ਤੁਹਾਡੀਆਂ ਗੱਲਾਂ ਸੁਣ ਰਿਹਾ ਹੁੰਦਾ, ਹਾਂਜੀ ਠੀਕ ਹੈ, ਓਕੇ, ਹਾਂ ਹਾਂ ਹੀ ਹੋਣਾ, ਪਰ ਪਤਾ ਉਹਨੂੰ ਸਾਰਾ ਹੁੰਦਾ। ਉਹ ਚੁੱਪ ਪਤਾ ਕਿਉਂ ਕਰਦਾ ਹੁੰਦਾ? ਉਹ ਸਾਰਾ ਕੁਛ ਰੱਬ 'ਤੇ ਛੱਡ ਦਿੰਦਾ ਉਹ ਸੋਚਦਾ ਵੀ ਮੈਥੋਂ ਨਹੀਂ ਆਹ ਬੰਦਾ ਸਮਝਦਾ ਅਤੇ ਮੈਂ ਇਹਨੂੰ ਸਮਝਾ ਨਹੀਂ ਸਕਿਆ, ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਵੀ ਹੁਣ ਇਹਨੂੰ ਪਰਮਾਤਮਾ ਹੀ ਸਮਝਾਊਗਾ, ਅਤੇ ਪਰਮਾਤਮਾ ਸਮਝਾ ਵੀ ਦਿੰਦਾ। ਜਦੋਂ ਤੁਸੀਂ ਕਿਸੇ ਨੂੰ ਵੀ ਮਤਲਬ ਦੂਸਰੇ ਬੰਦੇ ਨੂੰ ਗਲਤ ਸਮਝਣ ਲੱਗ ਜਾਂਦੇ ਹੋ, ਖੁਦ ਆਪਣੇ ਆਪ ਨੂੰ ਸਹੀ ਸਮਝਦੇ ਹੋ, ਸਮਝੋ ਤੁਸੀਂ ਗਲਤ ਜਾ ਰਹੇ ਹੋ, ਸਮਝੋ ਤੁਸੀਂ ਗਲਤ ਹੋ ਵੀ ਤੁਸੀਂ ਆਪਣੇ ਆਪ ਨੂੰ ਚੰਗਾ ਸਮਝਣ ਦੇ ਲਈ ਤੁਸੀਂ ਸਾਹਮਣੇ ਵਾਲੇ ਪਰਸਨ ਦੀ ਇਨਸਲਟ ਕਰ ਰਹੇ ਹੋ, ਉਹਨੂੰ ਸਮਝਣ ਦੀ ਬਜਾਏ ਉਹ 'ਤੇ ਬਲੇਮ ਕਰ ਰਹੇ ਹੋ ਵੀ ਤੂੰ ਐਂ ਕਰਦਾ, ਬਾਹ ਕਰਦਾ, ਤੈਨੂੰ ਐਂ ਨਹੀਂ, ਤੂੰ ਐਂ ਨਹੀਂ, ਤੂੰ ਮੈਨੂੰ ਰੋਕਾ ਟੋਕ। ਪਹਿਲੀ ਗੱਲ ਤਾਂ ਅੱਜ ਕੱਲ੍ਹ ਕਿਸੇ ਨੂੰ ਰੋਕਾ ਟੋਕੀ ਕਰੋ ਹੀ ਨਾ, ਕਿਉਂਕਿ ਰੋਕਾ ਟੋਕੀ ਪਿੱਛੇ ਹੀ ਵੈਰ ਪੈ ਜਾਂਦੇ ਆ, ਲੋਕ ਤੁਹਾਨੂੰ ਪਸੰਦ ਕਰਨੋਂ ਹਟ ਜਾਂਦੇ ਆ। ਰੋਕਾ ਟੋਕੀ ਉੱਥੇ ਕਰੋ ਜਿੱਥੇ ਤੁਹਾਡੀ ਕੋਈ ਝੱਲਦਾ, ਜਿੱਥੇ ਤੁਹਾਡੀ ਕੋਈ ਝੱਲਦਾ ਨਹੀਂ ਉੱਥੇ ਦਫਾ ਕਰੋ। ਮੈਂ ਕਹਿੰਦੀ ਹਾਂ ਕਿਸੇ ਨੂੰ ਵੀ ਨਾ ਕਹੋ ਵੀ ਤੂੰ ਐਂ ਕਰਨਾ, ਐਂ ਕਰਨਾ। ਸਮਾਂ ਜੇ ਕੋਈ ਅੱਗ 'ਚ ਜਾਂਦਾ ਉਹਨਾਂ ਨੂੰ ਕਹਿੰਦੇ ਜਾ ਵੀਰੇ ਜਾ, ਆਪੇ ਮੁੜ ਆਊਗਾ ਜਦੋਂ ਸੇਕ ਲੱਗਿਆ, ਕਿਉਂਕਿ ਅੱਗ ਦੇ ਵਿੱਚ ਤਾਂ ਕਿਸੇ ਦੀ ਵੀ ਜ਼ਰੂਰਤ ਨਹੀਂ ਪੈਰ ਧਰਨ ਦੀ। ਉਹਨੂੰ ਮੋੜੋ ਨਾ, ਆਖ ਜਾਇਆ ਵੀਰੇ ਜਾਇਆ, ਕੋਈ ਨਹੀਂ, ਮਜ਼ਾ ਲਿਆ ਤੂੰ ਸੇਕ ਦਾ ਜਿੰਨਾ ਲੈਣਾ ਗਾ। ਅਤੇ ਜਦੋਂ ਤੁਸੀਂ ਰੋਕਦੇ ਹੋ, ਕੋਸ਼ਿਸ਼ ਕਰਦੇ ਹੋ ਵੀ ਉੱਥੇ ਅੱਗ ਹੈ, ਤੇਰੇ ਪੈਰ ਮੱਚ ਜਾਣਗੇ, ਤੂੰ ਮੱਚ ਜਾਏਗਾ, ਨਾ ਮੈਂ ਤਾਂ ਜਾਊਂਗਾ ਜੀ, ਤੂੰ ਮੈਨੂੰ ਰੋਕਦਾ, ਤੂੰ ਮੈਨੂੰ ਐਂ ਕਰਦਾ, ਤੂੰ ਮੈਨੂੰ ਕਾਮਯਾਬ ਨਹੀਂ ਹੋਣ ਦਿੰਦਾ, ਤੂੰ ਮੈਨੂੰ ਪਸੰਦ ਨਹੀਂ ਕਰਦਾ। ਇਹ ਲੋਕਾਂ ਦੇ ਮਿਹਣੇ ਹੁੰਦੇ ਆ ਵੀ ਤੁਸੀਂ ਮੈਨੂੰ ਜਰਦੇ ਨਹੀਂ, ਤੁਸੀਂ ਮੈਨੂੰ ਐਂ ਨਹੀਂ ਕਰਦੇ। ਕਿਉਂ ਮਿਹਣੇ ਲੈਂਦੇ ਹੋ, ਕਿਉਂ ਕਿਸੇ ਦੇ ਮੂਹਰੇ ਹੁੰਦੇ ਹੋ? ਸਮਾਂ ਦੇ ਅਗਲੇ ਨੂੰ ਦੋ ਪੰਪ ਹੋਰ ਦਿਆ ਕਰੋ ਵੀ ਜਾਓ ਜਾਓ, ਜਿੱਥੇ ਤੁਹਾਡਾ ਜੀਅ ਕਰਦਾ ਵੀਰੇ ਜਾਓ। ਉਹ ਕਹਿੰਦੇ ਹੁੰਦਾ ਨਾ ਕਿ ਮੱਛੀ ਹੈ ਜਿਹੜੀ ਉਹ ਆਪਣੇ ਆਪ ਪੱਥਰ ਚੱਟ ਕੇ ਵਾਪਸ ਆ ਜਾਂਦੀ ਹੈ, ਉਵੇਂ ਹੁਣ ਲੋਕਾਂ ਦਾ ਹਾਲ ਆ, ਲੋਕ ਆਪ ਹੀ ਵਾਪਸ ਆ ਜਾਂਦੇ ਆ ਪੱਥਰ ਚੱਟ ਕੇ। ਕਿੰਨਾ ਮਰਜ਼ੀ ਸਮਝਾ ਲਿਓ, ਜਿੰਨਾ ਮਰਜ਼ੀ ਮੱਥਾ ਮਾਰ ਲਿਓ, ਤੁਹਾਡੇ ਕਹੇ ਕੋਈ ਨਹੀਂ ਲੱਗਦਾ। ਇਸ ਕਰਕੇ ਗੁਰੂ ਮਹਾਰਾਜ ਨਾਲ ਜੁੜੋ, ਗੁਰੂ ਮਹਾਰਾਜ ਦੀ ਬਾਣੀ ਪੜ੍ਹੋ। ਬਾਣੀ ਤੁਹਾਡੇ 'ਚ, ਮੈਂ ਰੱਬ ਤੋਂ ਡਰ ਕੇ ਗੱਲ ਕਹਿਣੀ ਆ, ਗੁਰਬਾਣੀ ਤੁਹਾਡੇ 'ਚ ਇੰਨੀ ਪਾਵਰ ਪਾ ਦਿੰਦੀ ਹੈ, ਤੁਹਾਨੂੰ ਸਾਹਮਣੇ ਵਾਲੇ ਬੰਦੇ ਦਾ ਪਤਾ ਲੱਗ ਜਾਂਦਾ। ਤੁਸੀਂ ਚਿਹਰਾ ਪੜ੍ਹ ਸਕਦੇ ਹੋ ਸਾਹਮਣੇ ਵਾਲੇ ਬੰਦੇ ਦਾ। ਮੈਨੂੰ ਪਤਾ ਲੱਗ ਜਾਂਦਾ ਵੀ ਆਹ ਬੰਦਾ ਮੇਰੇ ਨਾਲ ਕੀ ਕਰਨ ਵਾਲਾ। ਜਾਂ ਮੈਨੂੰ ਇੱਕ ਇਹ ਵੀ ਮੈਨੂੰ ਖੁਸ਼ੀ ਹੁੰਦੀ ਹੈ ਵੀ ਗੁਰਬਾਣੀ 'ਚ ਕਿੰਨੀ ਪਾਵਰ ਹੈ। ਸਾਹਮਣੇ ਵਾਲਾ ਪਰਸਨ ਮੇਰੇ ਨਾਲ ਝੂਠ ਬੋਲ ਰਿਹਾ ਹੋਵੇ, ਮੈਨੂੰ ਉਹਦੀ ਪਤਾ ਲੱਗ ਜਾਂਦਾ ਵੀ ਆਹ ਬੰਦਾ ਝੂਠ ਬੋਲ ਰਿਹਾ। ਪਤਾ ਨਹੀਂ ਕੀ ਅੰਦਰੋਂ ਪਰਮਾਤਮਾ ਦੀ ਮੇਰੇ ਆਵਾਜ਼ ਆਉਂਦੀ ਹੈ ਵੀ ਇਹ ਬੰਦਾ ਝੂਠ ਬੋਲ ਰਿਹਾ, ਸਾਹਮਣੇ ਵਾਲਾ ਗੱਲ ਤਾਂ ਹੈ ਹੀ ਨਹੀਂ, ਇਹ ਝੂਠ ਬੋਲ ਰਿਹਾ। ਸੱਚ ਕਹਿਣੀ ਹੈ ਜੀ ਵਾਹਿਗੁਰੂ ਨੂੰ ਜਾਣ ਕੇ ਵੀ ਮੈਨੂੰ ਉਹਦੀ ਪਤਾ ਲੱਗ ਜਾਂਦਾ ਵੀ ਆਹ ਬੰਦਾ ਝੂਠ ਬੋਲ ਰਿਹਾ ਮੇਰੇ ਨਾਲ, ਮੇਰੀ ਪੂਛ ਖਿੱਚ ਰਿਹਾ, ਵੀ ਇਹਨੂੰ ਲੱਗਦਾ ਵੀ ਇਹਨੂੰ ਤਾਂ ਪਤਾ ਹੀ ਨਹੀਂ, ਪਰ ਮੈਨੂੰ ਕੀ ਪਰਮਾਤਮਾ ਦੇ ਘਰੋਂ ਸੰਕੇਤ ਆ ਜਾਂਦਾ, ਉਹਦੀ ਪਤਾ ਲੱਗ ਜਾਂਦਾ ਵੀ ਇਹ ਝੂਠ ਹੈ। ਮੈਂ ਯਕੀਨ ਹੀ ਨਹੀਂ ਕਰਦੀ ਕਿਉਂਕਿ ਮੇਰੀ ਅੰਦਰਲੀ ਆਤਮਾ ਹੀ ਨਹੀਂ ਮੰਨਦੀ। ਜਿੱਥੇ ਮੇਰੀ ਅੰਦਰਲੀ ਆਤਮਾ ਨਹੀਂ ਮੰਨਦੀ, ਮੈਂ ਉੱਥੇ ਯਕੀਨ ਨਹੀਂ ਕਰਦੀ। ਮੈਨੂੰ ਪਤਾ ਲੱਗ ਜਾਂਦਾ ਵੀ ਮੇਰੀ ਆਤਮਾ ਨੋ ਨੋ ਕਰੀ ਜਾਂਦੀ ਹੈ ਅਤੇ ਗੱਲ 'ਚ ਕੋਈ ਗੜਬੜ ਹੈ। ਇਸ ਕਰਕੇ ਵੀਰੇ ਕਿਸੇ 'ਤੇ ਯਕੀਨ ਨਾ ਕਰੋ। ਕੌਣ ਤੁਹਾਡਾ ਵਿਸ਼ਵਾਸ ਕਦੋਂ ਤੋੜ ਜੂ ਤੁਹਾਨੂੰ ਕੁਛ ਵੀ ਨਹੀਂ ਪਤਾ। ਚਾਹੇ ਕੋਈ ਬੰਦਾ ਤੁਹਾਡੇ ਸਾਹਮਣੇ ਸੋਨੇ ਦਾ ਬਣ ਕੇ ਖੜ੍ਹ ਜੇ, ਪਰ ਵਿਸ਼ਵਾਸ ਨਾ ਕਰੋ। ਵਿਸ਼ਵਾਸ ਤੁਹਾਡਾ ਟੁੱਟੂਗਾ ਹੀ ਟੁੱਟੂਗਾ। ਤੋੜਦੀ ਹੈ ਦੁਨੀਆ ਵਿਸ਼ਵਾਸ। ਵਿਸ਼ਵਾਸ ਨਾ ਕਰਿਆ ਕਰੋ। ਇੱਕ ਆਪਣੇ ਅਕਾਲ ਪੁਰਖ ਵਾਹਿਗੁਰੂ 'ਤੇ ਵਿਸ਼ਵਾਸ ਕਰੋ, ਜਿਹੜਾ ਤੁਹਾਡਾ ਕਦੇ ਵਿਸ਼ਵਾਸ ਨਹੀਂ ਤੋੜਦਾ। ਹੋਰ ਦੂਜੇ ਬੰਦੇ 'ਤੇ ਤਾਂ ਵਿਸ਼ਵਾਸ ਹੀ ਨਾ ਕਰੋ। ਜੈਸੀ ਆਪਦੀ ਜ਼ਿੰਦਗੀ ਹੈ ਜਿਉਵੋ, ਮਿਹਨਤ ਕਰੋ, ਮਿਹਨਤ ਕਰਕੇ ਖਾਓ, ਝੂਠ ਨਾ ਬੋਲੋ। ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਨਾ, ਝੂਠ ਨਾ ਬੋਲੋ। ਆਹ ਝੂਠ ਬੰਦੇ ਨੂੰ ਪੱਟ ਦਿੰਦਾ। ਜਿਹੜਾ ਬੰਦਾ ਗੱਪ ਮਾਰਨ ਲੱਗ ਜੇ ਨਾ, ਉਹ ਕਦੇ ਕਾਮਯਾਬ ਨਹੀਂ ਹੋ ਸਕਦਾ। ਆਪਾਂ ਜ਼ਿੰਦਗੀ ਪਰਮਾਤਮਾ ਨੂੰ ਜਾਣ ਕੇ ਕਹਿੰਦੇ ਹਾਂ ਵੀ ਆਪਾਂ ਆਪਦੀ ਜ਼ਿੰਦਗੀ ਆਪਦੇ ਹਿਸਾਬ ਨਾਲ ਜਿਊਂਦੇ ਹਾਂ, ਨਾ ਕਿਸੇ ਨੂੰ ਸਫਾਈ ਦਿੰਦੇ ਹਾਂ, ਨਾ ਲੈਣਾ ਨਾ ਦੇਣਾ। ਜਿਹੜਾ ਸਾਹਮਣਾ ਬੰਦਾ ਆਪਾਂ ਨੂੰ ਪਾਗਲ ਸਮਝਣ ਦੀ ਕੋਸ਼ਿਸ਼ ਕਰਦਾ, ਆਪਾਂ ਉਹਦਾ ਰੱਸਾ ਹੀ ਲਾ ਦਿੰਦੇ ਹਾਂ ਵੀ ਚੱਲ ਬਈ ਜਾ, ਜਿਵੇਂ ਤੇਰੀ ਮਰਜ਼ੀ ਆ ਤੂੰ ਕਰ, ਆਪਾਂ ਨਹੀਂ ਤੈਨੂੰ ਰੋਕ ਟੋਕ ਕਰਦੇ। ਸੋ ਇਸ ਕਰਕੇ ਦੁਨੀਆ 'ਤੇ ਵਿਸ਼ਵਾਸ ਕਰਨਾ ਵੀਰੇ ਛੱਡੋ, ਆਪਣੇ ਸਿਰਫ ਵਾਹਿਗੁਰੂ 'ਤੇ ਵਿਸ਼ਵਾਸ ਕਰੋ।
ਤਰ ਜਾਓਗੇ, ਸੌਖੇ ਰਹੋਗੇ। ਪਿਆਰ ਕਰਨਾ ਤਾਂ ਵਾਹਿਗੁਰੂ ਨੂੰ ਕਰੋ, ਆਪਣੇ ਆਪ ਨੂੰ ਕਰੋ, ਠੀਕ ਹੈ, ਸੌਖੇ ਰਹੋਗੇ। ਤੇ ਜੇ ਇੱਧਰ ਉੱਧਰ ਦੇ ਚੱਕਰਾਂ 'ਚ ਪੈ ਗਏ ਤਾਂ ਟੱਲ ਬਣ ਜਾਓਗੇ। ਟੱਲ ਮਤਲਬ ਵੀ ਇੱਕ ਟੱਲ ਹੁੰਦਾ, ਆਪਾਂ ਰੋਕ ਨਹੀਂ ਸਕਦੇ, ਜਿਹੜੇ ਬੰਦਾ ਹਰ ਇੱਕ ਖੜਕਾ ਕੇ ਟੱਲ ਤੁਰ ਜਾਂਦਾ, ਉਹ ਗੱਲ ਹੋ ਜਾਂਦੀ ਹੈ ਵੀ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਭਾਈ ਤੂੰ ਟੱਲ ਕਿਉਂ ਖੜਕਾਇਆ। ਕਹਿਣ ਦਾ ਭਾਵ ਆਪਣੀ ਜ਼ਿੰਦਗੀ ਟੱਲ ਵਰਗੀ ਬਣ ਜਾਂਦੀ ਹੈ ਜੇ ਆਪਾਂ ਜ਼ਿਆਦਾ ਚੱਕਰਾਂ 'ਚ, ਟੈਨਸ਼ਨਾਂ 'ਚ ਪਾਵਾਂਗੇ। ਸੋ ਇਸ ਕਰਕੇ ਪਰਮਾਤਮਾ ਦੀ ਗੁਰਬਾਣੀ ਪੜ੍ਹੋ, ਸਵੇਰੇ ਉੱਠੋ, ਪਾਠ ਕਰੋ, ਨਹਾਵੋ ਧੋਵੋ। ਮੈਂ ਕਹਿਣੀ ਆ ਤੁਹਾਨੂੰ ਸਾਹਮਣੇ ਵਾਲੇ ਬੰਦੇ ਦਾ ਚਿਹਰਾ ਪੜ੍ਹਨਾ ਆ ਜਾਊਗਾ, ਐਨੀ ਪਾਵਰ ਹੈ ਗੁਰਬਾਣੀ 'ਚ, ਪਾਵਰਫੁੱਲ ਆ ਬਾਣੀ। ਸਾਹਮਣੇ ਵਾਲੇ ਬੰਦਾ ਤੁਹਾਡੇ ਕੋਲ ਝੂਠ ਬੋਲ ਰਿਹਾ ਨਾ, ਤੁਹਾਡੀ ਆਤਮਾ ਨੂੰ ਇੱਕ ਸਕਿੰਟ 'ਚ ਤੁਹਾਨੂੰ ਸੰਕੇਤ ਦੇ ਦੇਣਾ ਵੀ ਬੰਦਾ ਝੂਠ ਬੋਲ ਰਿਹਾ, ਤੁਹਾਡੀ ਆਤਮਾ ਨੇ ਵਿਸ਼ਵਾਸ ਨਹੀਂ ਕਰਨਾ। ਗੁਰਬਾਣੀ 'ਚ ਐਨੀ ਪਾਵਰ ਹੈ। ਸੋ ਗੁਰਬਾਣੀ ਨਾਲ ਜੁੜੋ, ਲੋਕਾਂ ਦੀਆਂ ਛੱਡੋ ਮਿੰਨਤਾਂ ਕਰਨੀਆਂ, ਆਪਣੇ ਆਪ 'ਚ ਮਸਤ ਰਹੋ। ਜੈਸਾ ਰੱਬ ਨੇ ਤੁਹਾਨੂੰ ਦਿੱਤਾ, ਖਾ ਪੀ ਕੇ ਉਹ 'ਚ ਖੁਸ਼ ਰਹੋ। ਜਿਹੋ ਜਿਹਾ ਮਹਾਰਾਜ ਨੇ ਤੁਹਾਨੂੰ ਕੱਪੜਾ ਦਿੱਤਾ, ਪਾ ਕੇ ਖੁਸ਼ ਰਹੋ। ਦੁਨੀਆ ਜਿੱਤਣੀ ਭੁੱਲ ਜਾਓ, ਆਪਣੇ ਆਪ ਨੂੰ ਜਿੱਤ ਲਓ, ਐਨਾ ਹੀ ਬਹੁਤ ਹੈ। ਸੋ ਵੀਡੀਓ ਦੇ ਵਿੱਚ ਕੁਝ ਗਲਤ ਕਿਹਾ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਸੋ ਆਪ ਸਭ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ।